ਸਪੈਸ਼ਲ ਨਾਕਾਬੰਦੀ ਜਿਵੇਂ 26 ਜਨਵਰੀ ਦੇ ਉਪਲਕਸ਼ ਅਸੀਂ ਕਰ ਰਹੇ ਹਾਂ ਜੀ, ਉਹਦੇ 'ਚ ਸਬ ਇੰਸਪੈਕਟਰ ਚਰਨਜੀਤ CIA staff ਦਾ, ਇਹਨੇ ਸਰਵਿਸ ਰੋਡ ਬਾਠ ਪੁੱਲ ਪੰਡੋਰੀ ਗੋਲਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਥਾਰ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੋਕ ਕੇ ਪੁੱਛਗਿੱਛ ਕੀਤੀ, ਗੱਡੀ ਦੀ ਸਰਚ ਕੀਤੀ ਤਾਂ ਉੱਥੇ ਜਿਹੜਾ ਅਕਿਊਜ਼ਡ ਸੀਗਾ ਉਹਦੇ ਕੋਲੋਂ ਇੱਕ ਵੈਪਨ ਮਿਲਿਆ। ਵੈਪਨ ਦਾ ਕੋਈ ਲਾਇਸੈਂਸ ਵਗੈਰਾ ਨਹੀਂ ਦਿਖਾ ਸਕਿਆ। ਇਹਨਾਂ ਨੇ ਪਰਚਾ ਦੇ ਦਿੱਤਾ। ਪਰਚਾ ਦੇ ਕੇ ਉਹਦਾ ਰਿਮਾਂਡ ਲਿਆ। ਰਿਮਾਂਡ ਦੇਣ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਕੀਤੀ ਤਾਂ ਇੰਟਰੋਗੇਸ਼ਨ ਤੇ ਇਹਨੇ, ਇਹ ਘਰੋਂਪੁਰ ਕਾਲੇ ਦਾ ਰਹਿਣ ਵਾਲਾ, ਅੰਮ੍ਰਿਤਸਰ ਛੇਹਰਟੇ ਥਾਣੇ ਦਾ, ਉੱਥੇ ਇਹਦੇ ਘਰੇ ਜਾ ਕੇ ਉੱਥੋਂ 1 ਕਿਲੋ 300 ਗ੍ਰਾਮ ਦੇ ਕਰੀਬ ਹੀਰੋਇਨ ਰਿਕਵਰ ਹੋਈ, 1,07,000 ਰੁਪਇਆ ਡਰੱਗ ਮਨੀ ਰਿਕਵਰ ਹੋਈ ਤੇ ਇੱਕ ਹੋਰ ਵੈਪਨ ਉੱਥੋਂ ਗਲੌਕ ਪਿਸਟਲ ਆਸਟਰੀਅਨ ਮੇਡ ਜਿਹੜੀ ਬਾਹਰੋਂ ਆਉਂਦੀ ਹੈ, ਉਹ ਰਿਕਵਰ ਹੋਈ।
ਸਰ, ਹੋਰ ਵੀ ਮਾਮਲੇ ਇੱਥੇ ਦਰਜ ਹੈਗੇ ਆ?
ਇਸ 'ਚ ਹੈਗੇ ਆ, ਇੱਕ ਪਹਿਲੇ ਇੱਥੇ 20 ਗ੍ਰਾਮ ਕੇ ਕਿੰਨੇ ਦਾ ਹੀਰੋਇਨ ਦਾ ਪਹਿਲੇ ਪਰਚਾ ਹੈਗਾ, 17 18, 18 ਜਾਂ 19 ਦਾ ਸ਼ਾਇਦ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਹੈ ਜੀ।
ਪੁਲਿਸ ਰਿਮਾਂਡ ਲੈ ਕੇ ਆਇਆ?
ਪੁਲਿਸ ਰਿਮਾਂਡ ਹੈਗਾ ਜੀ, ਰਿਮਾਂਡ ਤੇ ਹੀ ਹੈ। ਰਿਮਾਂਡ ਦੇ ਵਿੱਚ ਹੀ ਇਹਨੇ ਜਿਹੜਾ ਇਨਸਾਫ ਕੀਤਾ ਸੀ, ਇਨਸਾਫ ਦੇ ਉੱਤੇ ਹੀ ਇਹਦੀ ਇੱਕ ਹੋਰ ਵੈਪਨ ਇਹਦੇ ਘਰੋਂ ਰਿਕਵਰ ਹੋਇਆ ਤੇ ਨਾਲ ਇਹ ਡਰੱਗ।